ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਲਕ ਮੁਰਦਾਬਾਦ!
ਸਾਡਾ ਜੋ ਇਹ ਸਰਕਾਰ ਬਣੀ ਹੈ, ਇਹਨਾਂ ਨੇ ਆ ਕੇ ਉੱਤਾ ਹੀ ਨਹੀਂ ਬਚਾ, ਨਾ ਸੀਵਰ ਬੋਰਡ ਨੇ ਆ ਕੇ ਬਚਿਆ, ਨਾ ਕਮੇਟੀ ਵਾਲੇ ਨੇ ਬਚਿਆ, ਕਿਸੇ ਨੇ ਪਤਾ ਹੀ ਨਹੀਂ ਲਿਆ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਲਕ ਮੁਰਦਾਬਾਦ!
ਸੀਵਰ ਬੋਰਡ ਮੁਰਦਾਬਾਦ! ਮੁਰਦਾਬਾਦ! ਸੀਵਰ ਬੋਰਡ ਮੁਰਦਾਬਾਦ! ਕਮੇਟੀ ਦਾ ਸੀਐਮ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਲਕ ਸਿੰਘ ਮੁਰਦਾਬਾਦ! ਮੋਲਕ ਸਿੰਘ ਮੁਰਦਾਬਾਦ! ਸੀਵਰ ਬੋਰਡ ਮੁਰਦਾਬਾਦ! ਸੀਵਰ ਬੋਰਡ ਮੁਰਦਾਬਾਦ! ਸੀਵਰ ਬੋਰਡ ਮੁਰਦਾਬਾਦ!
ਪਿਆਰੇ ਸਾਥੀਓ, ਮੈਂ Sandeep loomba ਫਾਸਟਵੇ ਪ੍ਰਾਈਮ ਤੇ ਇਸ ਵਕਤ ਤੁਹਾਡੇ ਨਾਲ ਹਾਜ਼ਰ ਹੋਇਆ ਕਿ ਅੱਜ ਤੁਹਾਨੂੰ ਮੈਂ ਜੈਤੋ ਮੰਡੀ ਦੇ ਉਸ ਏਰੀਏ ਵਿੱਚ ਲੈ ਕੇ ਆਇਆ ਕਿ ਜਿਹੜੇ ਏਰੀਏ ਵਿੱਚ ਪਿਛਲੇ ਇੱਕ ਸਾਲ ਤੋਂ ਗੱਲ ਕਰੀਏ ਕਿ ਸਫਾਈ ਦਾ ਇੰਨਾ ਗੰਦਾ ਇੱਥੇ ਇੰਤਜ਼ਾਮ ਹੈ। ਸੀਵਰ ਬੋਰਡ ਦਾ ਹਾਲ ਦੇਖੋ, ਜਿਵੇਂ ਪਿੱਛੇ ਦੇਖੋ ਜਿਹੜੇ ਮੱਛਰ ਪਨ ਬਣਾ ਰਹੇ ਹੈ, ਇਹਨਾਂ ਮੱਛਰਾਂ ਨੇ ਇਸ ਗਲੀ, ਇਸ ਮੁਹੱਲੇ ਦੀਆਂ ਕਈ ਬੱਚਿਆਂ ਦੀ, ਕਈ ਮਾਵਾਂ ਭੈਣਾਂ ਦੀ, ਕਈ ਬਜ਼ੁਰਗਾਂ ਦੀ ਮੌਤ ਕਰ ਦਿੱਤੀ ਹੈ। ਰੱਬ ਨੂੰ ਪਿਆਰੇ ਹੋ ਗਏ, ਅੱਲਾ ਨੂੰ ਪਿਆਰੇ ਹੋ ਗਏ। ਇੰਨੀ ਗੰਦਗੀ ਸ਼ਾਇਦ ਤੁਸੀਂ ਪੂਰੀ ਸੁਸਾਇਟੀ ਜੇ ਕੋਈ ਦੇਖ ਲਈਏ ਨਾ, ਪੌਸ਼ ਸੁਸਾਇਟੀ, ਮੇਰੇ ਖਿਆਲ 'ਚ ਪੰਜ ਸੁਸਾਇਟੀਆਂ ਦੇ ਵਿੱਚ ਇੰਨੀ ਗੰਦਗੀ ਨਹੀਂ ਹੋਣੀ ਜਿੰਨੀ ਕਾ ਦਸ ਫੁੱਟ ਤੇ ਗੰਦਗੀ ਹੈ। ਤੇ ਨਗਰ ਕੌਂਸਲ ਨੂੰ ਵੀ ਇਹ ਬੇਨਤੀ ਕੀਤੀ ਹੈ, ਸੀਵਰ ਬੋਰਡ ਨੂੰ ਬੇਨਤੀ ਕੀਤੀ ਹੈ, ਪ੍ਰਧਾਨ ਨੂੰ ਇਹਨਾਂ ਲੋਕਾਂ ਨੇ, ਉਹ ਕੋਈ ਇੱਥੇ ਟਾਈਮ ਵੀ ਦੇ ਰਿਹਾ, ਕੋਈ ਧਰਨੇ ਦੀ ਗੱਲਬਾਤ ਵੀ ਕਰ ਰਿਹਾ। ਬਾਕੀ ਸਮਾਂ ਨਾ ਖਰਾਬ ਕਰਦੇ ਹੋਏ ਆਓ ਆਪਾਂ ਇੱਥੇ ਗੱਲਬਾਤ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਝਾੜੂ ਹੱਥ ਵਿੱਚ ਫੜੇ, ਇਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਜਦੋਂ ਵੋਟਾਂ ਲੈਣ ਲੀਡਰ ਆਏ ਤਾਂ ਇਸੇ ਝਾੜੂ ਦੇ ਨਾਲ ਹੀ ਉਹਨਾਂ ਦੀ ਡੰਡਾ ਪਰੇਡ ਕਰਨੀ ਹੈ।
ਝਾੜੂ ਨਾਲ ਪਰੇਡ ਹੋਊਗੀ ਲੀਡਰਾਂ ਦੀ, ਵੀ ਸੋਚ ਸਮਝ ਕੇ ਇਸ ਮੁਹੱਲੇ ਵਿੱਚ ਵੜਨੇ, ਗੱਲ ਸਹੀ ਹੈ ਜੀ? ਆ ਜਿਹੜੇ ਝਾੜੂ ਤੇ ਆ ਡੰਡੇ ਤੁਸੀਂ ਫੜੇ ਆ, ਵੀ ਅਗਰ ਇੱਥੇ ਲੀਡਰ ਤੁਹਾਡੇ ਕੋਲੇ ਆਉਂਦੇ ਆ ਤਾਂ ਝਾੜੂ ਦੇ ਨਾਲ ਪਰੇਡ ਹੋਊਗੀ ਜੀ?
ਜਮਾ ਪਰੇਡ ਹੋਊਗੀ ਜਿਹੜਾ ਕੋਈ।
ਹਾਂਜੀ, ਝਾੜੂ ਦੇ ਨਾਲ ਹੀ ਕਰਾਂਗੇ।
ਇੰਨਾ ਤੁਸੀਂ ਅੱਕ ਗਏ।
ਹਾਂ, ਇੰਨਾ ਹੀ ਅੱਕੇ ਪਏ ਆ ਜੀ, ਬਹੁਤ ਬੁਰਾ ਹਾਲ ਆ ਜੀ।
ਮੇਰੇ ਚੈਨਲ ਤੇ ਕਿੰਨੀਆਂ ਵੀਡੀਓ ਪੈ ਚੁੱਕੀਆਂ ਇਹ ਵੀ ਦੱਸ ਦਿਓ।
ਇਹ ਬਹੁਤ ਪਾ ਲਈਆਂ ਜੀ ਲੰਬੋ ਜੀ, ਤਿੰਨ ਚਾਰ ਵਾਰੀ ਸਾਰੀ।
ਤਿੰਨ ਚਾਰ ਵਾਰੀ ਤੁਸੀਂ ਲੂੰਬਾ ਜੀ ਆ ਗਏ ਇੱਥੇ, ਤੁਸੀਂ ਵੇਖ ਲਓ ਕੋਈ ਸੁਧਾਰ ਹੋਇਆ?
ਹਾਂ, ਤੁਸੀਂ ਸੁਣੀ ਨਹੀਂ ਨਾ,
ਕੋਈ ਸੁਧਾਰ ਹੋਇਆ ਦੱਸੋ।
ਨਾ, ਕੋਈ ਸੁਧਾਰ ਨਹੀਂ
ਨਹੀਂ।
ਕੋਈ ਸੁਧਾਰ ਨਹੀਂ ਹੋਇਆ।
ਹੋਇਆ ਜੀ। ਇੱਕ ਵਾਰੀ ਆਉਂਦੇ ਆ, ਆ ਕੇ ਮੁੜ ਜਾਂਦੇ ਆ, ਕੋਈ ਉਸ ਤੋਂ ਬਾਅਦ ਨਹੀਂ ਪੁੱਛਦਾ।
ਇਹਨਾਂ ਦੇ ਕੰਨ ਦਾ ਜੂੰ ਨੀ।
ਹੁਣ ਇਹ ਤੋਂ ਬਾਅਦ ਇਹ ਨਹੀਂ ਸੁਣਵਾਈ ਕਰ ਰਹੇ, ਕੋਈ ਇਹਨਾਂ ਨੂੰ ਟਾਈਮ ਦੇ ਰਹੇ ਹੋ, ਕੀ ਕਰ ਰਹੇ ਹੋ ਇਹ ਤੋਂ ਬਾਅਦ?
ਇਹ ਤੋਂ ਬਾਅਦ ਫਿਰ ਅਸੀਂ ਬਈ ਜੇ ਨਹੀਂ ਸੁਣਵਾਈ ਕਰਦੇ, ਸਾਡਾ ਸ਼ਾਮ ਤੱਕ ਨਹੀਂ ਹੱਲ ਹੋਇਆ ਇਹਨਾਂ ਦਾ, ਤੇ ਫਿਰ ਅਸੀਂ ਚੌਂਕ ਰੋਕਾਂਗੇ ਜੀ।
ਚੌਕ ਜਾਮ ਕਰਾਂਗੇ ਜੀ।
ਹਾਂਜੀ ਬਾਈ ਜੀ, ਕਿੰਨਾ ਸਮਾਂ ਦੇ ਰਹੇ ਹੋ ਕੱਲ ਤੱਕ ਦਾ, ਪਰਸੋਂ ਕਦੋਂ ਧਰਨਾ ਲਾਓਗੇ, ਕੀ ਗੱਲਬਾਤ ਹੈ?
ਅਸੀਂ ਜੀ ਜੇ ਸਾਡਾ ਅੱਜ ਸ਼ਾਮ ਤੱਕ, ਕੱਲ ਸ਼ਾਮ ਤੱਕ ਹੱਲ ਨਾ ਹੋਇਆ ਤਾਂ ਨਹੀਂ, ਅਸੀਂ ਪਰਸੋਂ ਅਸੀਂ ਧਰਨਾ ਦੇਵਾਂਗੇ ਗੰਗਸਰ ਜੈਤੋ।
ਕੀ ਗੱਲ ਹੈ ਵੀ ਪਰਸੋਂ ਫਿਰ ਧਰਨਾ ਲਾਓਗੇ? ਜਮਾ ਅਣਮਿੱਥੇ ਸਮੇਂ ਲਈ। ਕਿਹੜੀ ਜਗ੍ਹਾ ਤੇ ਦੋਗੇ ਧਰਨਾ?
ਗੰਗਸਰ ਚੌਂਕ ਰੋਕਾਂਗੇ ਜੀ।
ਕਿਹੜਾ ਗੰਗਸਰ ਗੁਰੂ ਘਰ ਵਾਲਾ ਚੌਂਕ ਹੈ?
ਹਾਂ, ਉਹ ਚੌਂਕ ਰੋਕਾਂਗੇ ਜੀ ਅਸੀਂ।
ਕਿੰਨੇ ਵਜੇ ਲਾਓਗੇ ਧਰਨਾ?
ਅਸੀਂ ਮਜਬੂਰੀ ਦੇ ਮਾਰੇ, ਕਿਉਂਕਿ
ਸੁਬਾਹ ਨੌ ਵਜੇ ਤੱਕ ਜੀ ਇੱਥੇ ਸਮੇਂ ਲਈ ਚੌਂਕ ਬੰਦ ਕਰਾਂਗੇ ਜੀ ਅਸੀਂ।
ਸਵੇਰੇ ਨੌ ਵਜੇ ਤੋਂ ਲੈ ਕੇ ਇੰਨੇ ਪਰੇਸ਼ਾਨ ਹੋ।
ਹਾਂਜੀ ਹਾਂਜੀ ਹਾਂਜੀ, ਨੌ ਵਜੇ ਤਾਈਂ ਸਾਰੇ ਬੈਠਾਂਗੇ ਜੀ, ਪੰਜ ਪੰਜ ਘੰਟੇ, ਦੋ ਦੋ ਘੰਟੇ
ਆਹ ਦੇਖੋ ਜੀ, ਆਹ ਦੇਖੋ, ਸਾਰੇ ਰਲ ਮਿਲ ਕੇ ਕਹਿੰਦੇ ਬੈਠੇ ਹੈਗੇ, ਕਿਉਂਕਿ ਸਾਰੇ ਕੰਮ ਵਾਲੇ ਬੰਦੇ ਆਏ। ਕਹਿੰਦੇ ਤੁਸੀਂ
ਸਾਰੇ ਬੈਠਾਂਗੇ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ, ਜਵਾਕ ਛੱਡ ਕੇ ਆਪਦੇ ਜਿਵੇਂ ਮਰਜ਼ੀ ਚੱਲੀਏ।
ਵੀ ਬਦਲਵੀਂ ਡਿਊਟੀ ਲਾਓਗੇ, ਪਰ ਧਰਨਾ ਲੱਗੂਗਾ ਪਰਸੋਂ ਪੱਕਾ, ਪਰਸੋਂ ਨੌ ਵਜੇ।
ਹਾਂਜੀ, ਪਰ ਧਰਨਾ ਲੱਗੂਗਾ ਜੀ ਸਾਡਾ, ਪੱਕਾ ਲੱਗੂਗਾ।
ਆ ਸੁਣ ਲੈ ਪ੍ਰਸ਼ਾਸਨ ਕੰਨ ਖੋਲ ਕੇ ਬਈ, ਸੀਵਰ ਬੋਰਡ ਨੂੰ ਅਤੇ ਇੱਥੋਂ ਦੇ ਐਮਐਲਏ ਸਾਹਿਬ ਨੂੰ ਅਤੇ ਇੱਥੋਂ ਦੇ ਕਾਰਜ ਸਾਧਕ ਅਫਸਰ ਨੂੰ ਇੱਥੇ ਬੇਨਤੀ ਕੀਤੀ ਜਾਂਦੀ ਹੈ, ਚਾਰ ਚਾਰ ਵਾਰਡਾਂ ਦੇ ਇਹਨਾਂ ਬੰਦਿਆਂ ਵੱਲੋਂ।
ਹਾਂਜੀ।
ਹੋਰ ਬੋਲੋ ਜੀ, ਦੱਸੋ ਜੀ।
ਇਹ ਸਾਡਾ ਜੋ ਇਹ ਸਰਕਾਰ ਬਣੀ ਹੈ, ਇਹਨਾਂ ਨੇ ਆ ਕੇ ਉੱਤਾ ਹੀ ਨਹੀਂ ਬਚਾ, ਨਾ ਸੀਵਰ ਬੋਰਡ ਨੇ ਆ ਕੇ ਬਚਿਆ, ਨਾ ਕਮੇਟੀ ਵਾਲੇ ਨੇ ਪੁੱਛਿਆ, ਕਿਸੇ ਨੇ ਪਤਾ ਹੀ ਨਹੀਂ ਲਿਆ ਸਾਡਾ।
ਹੂੰ ਨਹੀਂ, ਹੁਣ ਜੇ ਵੋਟਾਂ 'ਚ ਆਉਣਗੇ ਤਾਂ ਝਾੜੂ ਫਿਰ ਪੁੱਠਾ ਚੱਲੂ, ਯਾਨੀ ਕਿ
ਝਾੜੂ ਪੁੱਠਾ ਚੱਲੂਗਾ ਜੀ, ਜਮਾ ਸਿੱਧਾ ਚੱਲੂ ਝਾੜੂ ਇਹਨਾਂ ਵੱਲ।
ਯਾਨੀ ਕਿ ਤੁਸੀਂ ਕਹਿਤਾ ਵੀ ਸਾਡੇ ਮਹੱਲੇ 'ਚ ਵੋਟਾਂ ਨਾ ਮੰਗਣ ਆਉਣ ਜਿੰਨਾ ਚਿਰ ਇਹਦਾ ਹੱਲ ਨਹੀਂ ਹੁੰਦਾ।
ਨਹੀਂ, ਨਾ ਮੰਗਣ ਵੋਟ। ਹਾਂਜੀ
ਨਹੀਂ, ਬੋਕਰਾਂ ਹੀ ਪੈਣਗੀਆਂ। ਹਾਂ, ਬੋਕਰਾਂ ਪੈਣਗੀਆਂ ਉਸੇ ਪਾਣੀ 'ਚ ਜਿਹੜੇ ਪਾਣੀ 'ਚ ਅਸੀਂ ਡਿੱਗਦੇ ਆ, ਜਿਹਦੇ ਤੇ ਡਿੱਗਦੇ ਆ, ਉਸੇ ਹੀ ਗੋਤੇ ਖਵਾਵਾਂਗੇ।
ਬੋਕਰਾ ਪੈਣਗੀਆਂ ਜਿਹਦੇ 'ਚ ਡਿੱਗਦੇ ਆ। ਇੱਥੇ ਇੱਕ ਬੱਚਾ ਡਿੱਗਿਆ ਸੀ, ਉਹਦਾ ਮੂੰਹ ਵਾਹਵਾ ਝੁਲਸ ਗਿਆ ਵਿਚਾਰੇ ਦਾ, ਬੱਚੇ ਦੇ ਸੱਟਾਂ।
ਹਾਂਜੀ ਹਾਂਜੀ,
ਉਹ ਕਿੱਥੇ ਮੁੰਡਾ ਦਵਾਈ ਲੈਣ, ਉਹਦਾ ਸਾਰੇ ਮੂੰਹ ਪਾੜ ਗਿਆ ਵਿਚਾਰੇ ਦਾ।
ਦਵਾਈ ਲੈਣ।
ਇਹ ਵੀ ਲੋਕ ਸੱਚੇ। ਇੱਕ ਵਾਰ ਮੈਂ ਪਿੱਛੇ ਦਿਖਾ ਵੀ ਦੇਵਾਂ ਚੱਲਦੇ ਕੈਮਰੇ 'ਚ, ਕਿਤੇ ਲੋਕਾਂ ਨੂੰ ਲੱਗੇਗਾ।
ਹਾਂਜੀ ਹਾਂਜੀ।
ਦੇਖੋ ਭੈਣਾਂ ਇੱਥੇ ਝਾੜੂ ਫੜੀ ਬੈਠੀਆਂ, ਕਹਿੰਦੀਆਂ ਇਹ ਝਾੜੂ ਨਾਲ ਅਸੀਂ ਡੰਡਾ ਪਰੇਡ ਕਰਾਂਗੀਆਂ ਜਿਹੜਾ ਵੀ ਆਮ ਆਦਮੀ ਪਾਰਟੀ ਵਾਲੇ ਇੱਥੇ। ਬ- ਭੈਣੇ ਜਮਾ ਬੀਬੀ ਸਹੀ ਗੱਲ ਹੈ?
ਹਾਂਜੀ, ਹਾਂ, ਸਹੀ ਗੱਲ।
ਬੋਲੋ, ਸਹੀ ਹੈ ਵੀ ਆਹੀ ਝਾੜੂ ਵੜੂਗਾ, ਵੀ ਅਸੀਂ ਕਿੰਨਾ ਕੁ ਚਿਰ ਮਰੀ ਜਾਵਾਂਗੇ?
ਸਹੀ ਗੱਲ ਹੈ ਜੀ, ਸਹੀ ਗੱਲ। ਹਾਂ, ਆਹੀ ਝਾੜੂ ਭਰੂਗਾ। ਹਾਂ, ਆਹੀ ਝਾੜੂ ਭਰੂਗਾ।
ਹੈ ਭੈਣੇ?
ਹਾਂ ਵੀਰੇ, ਹਾਂ।
ਹਾਂ ਭੈਣੇ, ਵੀ ਇਹ ਝਾੜੂ ਛੱਡੋਗੇ ਫਿਰ ਵੀ ਲੀਡਰ ਉਹਨਾਂ ਚਿਰ ਵੋਟ ਮੰਗਣ ਨਾ ਆਉਣ।
ਹਾਂਜੀ ਹਾਂਜੀ, ਝਾੜੂ ਛੱਡਾਂਗੇ। ਹਾਂ, ਛੱਡਾਂਗੇ, ਛੱਡਾਂਗੇ, ਛੱਡਾਂਗੇ। ਨਾ ਸਾਡੇ ਮਹੱਲੇ 'ਚ ਨਾ ਆਉਣ ਵੋਟ ਮੰਗਣ।
ਹੈ ਇੱਕ ਮਿੰਟ, ਮਾਤਾ, ਮਾਤਾ ਕੀ ਕਹਿੰਦੀ? ਹਾਂ ਮਾਤਾ।
ਹਾਂ, ਅਸੀਂ ਵੋਟ ਨਹੀਂ ਪਾਉਣੀ ਗੀ ਜਿੰਨਾ ਚਿਰ ਸਾਡੇ ਸੁਧਾਰ ਨਹੀਂ ਹੁੰਦਾ ਗਲੀ ਦਾ।
ਨਹੀਂ, ਉਹ ਮਹੱਲੇ 'ਚ ਆਉਣ ਕਿ ਨਾ ਆਉਣ ਇਹ ਵੀ ਦੱਸ ਦਿਓ।
ਅਸੀਂ ਤਾਂ ਆਉਣ ਹੀ ਨਾ ਸਾਡੇ।
ਝਾੜੂ ਵਾਲੇ ਨਾ
ਸਾਡੇ ਮਹੱਲੇ 'ਚ ਉਹਨਾਂ ਚਿਰ ਨਾ ਆਉਣ ਜਿੰਨਾ ਚਿਰ ਸੁਧਾਰ ਨਹੀਂ।
ਹਾਂ, ਸਾਡਾ ਸੁਧਾਰ ਨਹੀਂ ਹੁੰਦਾ, ਸਾਡੇ ਮਹੱਲੇ 'ਚ ਹੀ ਨਾ ਆਉਣ।
ਜਿੰਨਾ ਚਿਰ ਸੁਧਾਰ ਨਹੀਂ ਹੁੰਦਾ, ਸਾਡੇ ਮਹੱਲੇ 'ਚ ਨਾ ਵੜਨ, ਉਸੇ ਪਾਣੀ 'ਚ ਟਟਾਵਾਂਗੇ।
ਨਗਰ ਕੌਂਸਲ ਦੇ
ਅੱਕੇ ਪਏ ਆ,
ਘੜੀਸਾਂਗੇ, ਘੜੀਸਾਂਗੇ,
ਉਸੇ ਪਾਣੀ 'ਚ ਹੀ ਘੜੀਸੋਗੇ।
ਅੱਕੇ ਪਏ ਆ ਉਸੇ ਪਾਣੀ।
ਘੜੀਸਾਂਗੇ।
ਲਓ ਜੀ, ਇਸੇ ਪਾਣੀ ਦੇ ਵਿੱਚ ਘੜੀਸਾਂਗੇ, ਬਹੁਤ ਵੱਡਾ ਬਿਆਨ ਹੈ। ਲਓ, ਅੱਕ ਗਏ ਲੋਕ, ਥੱਕ ਗਏ ਲੋਕ, ਆ ਦੇਖੋ ਹਾਲ।
ਲੋਕ ਵੀ ਸੱਚੇ ਐ। ਸੀਵਰ ਆ ਰਿਹਾ, ਸਾਰਾ ਪਾਣੀ ਗਲੀਆਂ ਸੜਕਾਂ ਦਾ। ਦੋਸਤੋ, ਜਦੋਂ ਕੋਈ ਪਰੇਸ਼ਾਨ ਹੋ ਜਾਂਦਾ ਨਾ, ਉਦੋਂ ਇੰਨੀ ਗੱਲਬਾਤ ਕਰਦਾ, ਜਦੋਂ ਕੋਈ ਪਰੇਸ਼ਾਨ ਹੋ ਜਾਂਦਾ। ਬਹੁਤ
ਪੰਜਾਬ ਸਰਕਾਰ, ਭਗਵੰਤ ਮਾਨ ਮੁਰਦਾਬਾਦ, ਮਾਲਕ ਸਿੰਘ ਮੁਰਦਾਬਾਦ, ਸੀਵਰ ਬੋਰਡ ਮੁਰਦਾਬਾਦ, ਸੀਵਰ ਬੋਰਡ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ।
ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਬਹੁਤ ਵੱਡੇ ਵੈਸੇ ਸਾਨੂੰ ਇਤਰਾਜ਼ ਹੈ ਇਹਨਾਂ ਦੇ ਜੈਤੋ ਮੰਡੀ ਦੇ। ਜੈਤੋ ਮੰਡੀ ਲੀਡਰਾਂ ਦੀ ਗਿਣੀ ਜਾਂਦੀ ਹੈ। ਜਿਹੜਾ ਕੋਈ ਚੰਗਾ ਥਾਣੇਦਾਰ ਹੈ, ਉਹ ਨਹੀਂ ਇਹ ਰਹਿਣ ਦਿੰਦੇਗੇ। ਚੰਗਾ ਕੋਈ ਜੇ ਕੋਈ ਡਾਕਟਰ ਹੈ, ਉਹਨੂੰ ਨਹੀਂ ਇਹ ਰਹਿਣ ਦਿੰਦੇਗੇ।
ਹਾਂ, ਚਲੋ, ਹਾਂਜੀ।
ਉਹਨੂੰ ਨਹੀਂ ਰਹਿਣ ਦਿੰਦੇ ਜੀ। ਆਹ ਜਿਹੜਾ ਇੱਕ ਟੈਲੀਫੋਨ ਐਕਸਚੇਂਜ ਆ, ਇਹ ਮਸਾ ਇਹੀ ਇਕੱਲਾ ਰਕਾ ਜਿਉਂ ਜੰਮਿਆ ਜਾਏ ਇੱਥੇ ਲੀਡਰ ਰਾਮਨਾਥ ਰਿਹਾ, ਭਗਵਾਨ ਦਾਸ ਰਿਹਾ, ਸਾਡੇ ਮੰਡੀ ਦਾ ਵਿਕਾਸ ਨਹੀਂ ਹੋਇਆਗਾ।
ਸੇਠ ਰਾਮਨਾਥ ਸੁਤੰਤਰਤਾ ਸੈਨਾਨੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਵੀ ਉਹਨਾਂ ਨੇ ਨਹੀਂ ਕੁਝ ਕੀਤਾ?
ਹਾਂਜੀ। ਉਹਨਾਂ ਨੇ ਕੁਛ ਨਹੀਂ। ਜਦੋਂ ਸਾਡੀ ਆ ਦੇਖੋ ਪਬਲਿਕ ਹੀ ਇੰਨੀ ਵਿਹਲੀ ਫਿਰਦੀ ਆ, ਕੀਤਾ ਕੀ ਆ? ਕੋਈ ਪਿਸ਼ਾਬਖਾਨਾ ਨਹੀਂ ਇੱਥੇ ਚੱਜ ਦਾ, ਕੋਈ ਸੜਕ ਨਹੀਂ ਇੱਥੇ ਚੱਜ ਦੀ। ਆ ਵੇਖੋ ਮੱਛਰ ਆ।
ਤੁਹਾਡੇ ਕਹਿਣ ਦਾ ਮਤਲਬ ਪੂਰੇ ਸ਼ਹਿਰ ਦੇ ਵਿੱਚ ਇੱਕ ਗੁਸਲਖਾਨਾ ਹੈ ਨਹੀਂ ਜੇ ਕਿਸੇ ਮਾਂ ਭੈਣ ਨੇ ਬਾਥਰੂਮ ਜਾਣਾ ਹੋਵੇ?
ਨਾ, ਕੁਛ ਨਹੀਂ ਇਹੋ ਜਿਹਾ ਬਣਿਆ ਇਹਨਾਂ ਤੋਂ,
ਹੈ ਸਹੀ ਹੈ ਨਾ ਇਹ ਗੱਲ ਜੀ?
ਕੁਛ ਨਹੀਂ। ਤੇ ਮ- ਨਾਚ ਮਕਾਉਂਦੇ ਇੱਥੇ ਵੋਟਾਂ ਵਾਲੇ ਦਿਨ ਆ ਜਾਣਗੇ। ਜੇ ਅਸੀਂ ਕਹਿਣਗੇ ਨਾ ਰੁਕ ਜਾਓ, ਆਖਣਗੇ ਦਵਾ ਦਵਾ ਸਾਨੂੰ ਕੰਮ ਦੱਸੋ, ਇਹ ਜਾਣਾ ਹੈ। ਪੰਜ ਸਾਲਾਂ ਬਾਅਦ ਵੋਟਾਂ ਮੰਗਣਾ, ਤੇ ਜੇ ਸਾਡੇ ਕੋਲ ਰੁਕਣਾ ਨਹੀਂ, ਸਾਡੇ ਦੁੱਖ ਦਰਦ ਨਹੀਂ।
ਹੁਣ ਵੋਟਾਂ ਮੰਗਣ ਆਉਣਗੇ ਤਾਂ ਜਿਹੜਾ ਸਾਰਾ ਮਹੱਲਾ ਝਾੜੂ ਡਾਂਗਾਂ ਨਾਲ ਫੜੀਆਂ ਵੀ, ਇਹ ਕਿਹਾ
ਹਾਂ, ਵੀ ਜਦੋਂ ਸਾਡੇ ਦੁੱਖ ਦਰਦ ਨਹੀਂ ਸੁਣਨੇ ਤਾਂ ਸਾਡੇ ਕੋਲ ਲੈਣ ਕੀ ਆਉਣੇ ਆ?
ਵੀ ਇਹ ਡਾਂਗਾਂ ਨਾਲ ਦਵੱਲੋਗੇ ਉਹਨਾਂ ਨੂੰ।
ਡਾਂਗਾਂ ਨਾਲ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਠੀਕ ਹੈ ਜੀ।
ਸਾਡੀ ਕਦੇ ਸੁਣਾਈ ਨਹੀਂ ਹੋਏਗੀ। ਜੈਤੋ ਮੰਡੀ ਵਿੱਚ ਇਹ ਆਉਂਦੇ ਆ, ਨਾ ਸਾਡੀ ਸੁਣਾਈ ਹੁੰਦੀ ਹੈ, ਸਾਡੇ ਕੰਮ ਧੰਦਾ ਇੱਕ ਚਲਾਉਣ, ਬਾਹਰੋਂ ਕੋਈ ਇੰਡਸਟਰੀ ਲੱਗੇ ਇੱਥੇ। ਗੱਲ ਸੁਣੋ ਤਾਂ ਸਾਹਿਬ, ਅਸੀਂ ਬਠਿੰਡੇ ਗਏ ਸੀਗੇ ਵਕੀਲ ਕੋਲੇ, ਉਹ ਕਹਿੰਦਾ ਵੀ ਇੱਥੇ ਨੌ ਸੌ ਕਿੱਲਾ ਮੰਗਦੇ ਸੀਗੇ ਪੰਜਾਬ ਦੇ ਵਿੱਚ, ਨੌ ਸੌ ਕਿੱਲਾ ਪੈਲੀ ਦਾ ਮੰਗਦੇ ਸੀ ਤੇ ਇਹਨਾਂ ਨੇ ਦਿੱਤਾ ਨਹੀਂ ਆਪਣੇ ਪੰਜਾਬ ਵਾਲਿਆਂ ਨੇ।
ਬੋਲੋ ਆਰਾਮ ਨਾਲ, ਹਾਂਜੀ।
ਵੀ ਜੇ ਉਹਨਾਂ ਦੇ ਮਤਲਬ ਫੈਕਟਰੀ ਲਾ ਵੀ ਦਿੱਤੀ ਤਾਂ ਮੂਹਰੇ ਧਰਨਾ ਲਾ ਲੈਣਗੇ, ਧਰਨਾ ਲਾ ਲੈਣਗੇ, ਕਰੋੜਾਂ ਰੁਪਈਆ ਦਾ ਜਿਹਦਾ ਬਿਜ਼ਨਸ ਚਲਾਉਂਦਾ ਨੁਕਸਾਨ ਹੋ ਜਾਂਦਾ। ਆਪਣੇ ਵਾਲਿਆਂ ਨੇ ਦਿੱਤੀ ਨਾ ਉਹਨਾਂ ਨੂੰ ਜਗ੍ਹਾ ਨੌ ਸੌ ਕਿੱਲਾ ਤੇ ਐਮਪੀ ਵਾਲਿਆਂ ਨੇ ਬਾਰਾਂ ਸੌ ਕਿੱਲਾ ਦਿੱਤਾ, ਜਿਹਦੇ ਵਿੱਚ ਸਾਢੇ ਅੱਠ ਹਜ਼ਾਰ ਮਜ਼ਦੂਰ ਕੰਮ ਕਰਦਾ। ਉਹ ਸਾਡੀ ਜੈਤੋ ਮਜ਼ਦੂਰ ਦਾ, ਜੈਤੋ ਮਜ਼ਦੂਰ ਕੰਮ ਕਰਦੇ, ਇਹ ਮਜ਼ਦੂਰ ਵਿਹਲੇ ਨਾ ਹੋਣ।
ਇੱਧਰ ਵੀ ਦੇਖ ਲਓ ਵੀ ਆਹ ਕੀ ਕੁਝ ਹੋਈ ਜਾਂਦਾ, ਵੇਖੋ ਲੋਕਾਂ ਨੂੰ ਮਾਰਨ ਦੇ ਤੁਲੇ ਹੋਏ ਆ ਇਹ।
ਆਹ ਨਾਲੀਆਂ ਸਾਰੀਆਂ ਬੰਦ, ਕੋਈ ਨਾਲੀ ਨਹੀਂ ਨਿਕਲਦੀ, ਸਾਰਾ ਕੁਝ ਗੰਦ।
ਇਹ ਕਿੱਦੇ ਦੀ ਪਈ ਹੈ ਰੂੜੀ?
ਇਹ ਤਾਂ ਦੋ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ। ਹਾਂ।
ਪਿਛਲੀ ਵਾਰ ਵੀ ਤੁਸੀਂ ਆਏ ਸੀ, ਉਦੋਂ ਵੀ ਇਹੀ ਰੂੜੀ ਵੇਖੀ ਤੁਸੀਂ।
ਉਵੇਂ ਆਏ ਪਿਆ ਲੂੰਬਾ ਸਾਹਿਬ।
ਓਹੋ, ਇੱਥੇ ਆਇਆ ਹੀ ਨਹੀਂ ਕੋਈ ਬੰਦਾ।
ਜੋ ਆਇਆ ਹੀ ਨਹੀਂ।
ਪਿਆਰੇ ਸਾਥੀਓ, ਤੁਸੀਂ ਵੇਖ ਸਕਦੇ ਹੋ, ਸੱਚਮੁੱਚ ਹੀ ਇਹ ਲੋਕ ਬੜੇ ਪਰੇਸ਼ਾਨ ਨੇ। ਇਹ ਪਾਣੀ ਮੈਂ ਨਹੀਂ ਇੱਥੋਂ ਕੋਈ ਮੋਟਰ ਚਲਾ ਕੇ ਛੱਡਿਆ, ਇੱਥੇ ਕਾਈ ਜੰਮ ਚੁੱਕੀ ਹੈ। ਆ ਦੇਖੋ, ਇਹਨਾਂ ਦੀ ਕੰਧਾਂ ਵੀ ਕੱਲ੍ਹ ਨੂੰ ਡਿੱਗਣ ਜੋਗੀਆਂ ਹੋ ਚੁੱਕੀਆਂ। ਇਹ ਦੇਖ ਲਓ ਕਿ ਚੌਵੀ ਘੰਟੇ ਇੱਥੇ ਦੇਖੋ, ਆ ਦੇਖੋ ਕਿੰਨੀ ਫਿਸਲਣ ਤਿਲਕਣ ਹੋਈ ਪਈ ਹੈ। ਇੱਥੇ ਕਾਈ ਜੰਮ ਗਈ।
ਇਹ ਨੰਬਰ ਸਾਹਿਬ ਤੇ ਥੜੀ ਵੀ ਬਣਨੀ ਚਾਹੀਦੀ ਹੈ, ਕਿਉਂਕਿ ਨੰਬਰ ਦਾ ਬਹੁਤ ਔਖਾ ਹੁੰਦਾ ਆ।
ਉਸ ਤੋਂ ਬਾਅਦ ਚਲੋ ਅੱਗੇ ਚੱਲੋ, ਅੱਗੇ ਦਿਖਾਓ। ਹਾਂ,
ਤੁਸੀਂ ਸਾਰਾ ਹਾਲ ਦੇਖੋ।
ਆ ਦੇਖੋ ਹਰੇ ਵਾਈ ਜੰਮੀ ਪਈ ਹੈ ਜੀ ਲੰਬਾ ਸਾਹਿਬ।
ਆ ਸਾਰਾ ਦੇਖੋ ਸਾਰੇ। ਹਰੇ ਬਾਈ ਦਿਖਾਤੀ, ਦਿਖਾਤੀ ਵੀਰ ਜੀ, ਦਿਖਾਤੀ।
ਹਾਂ, ਹਰੇ ਵਾਈ ਜੰਮੀ ਆ, ਵੇਖ ਲਓ ਜੀ, ਬੁਰਾ ਹਾਲ ਜੀ।
ਆਹ ਰੂੜੀ ਨੂੰ ਕਿੰਨਾ ਚਿਰ ਹੋ ਗਿਆ?
ਤੇ ਉਹ ਉਹਨਾਂ ਚੱਕਰ ਹੀ ਹੋ ਗਿਆ ਚੱਕੇ ਉਹਨੇ
ਤਿੰਨ ਤਿੰਨ ਮਹੀਨੇ ਮੰਗੂ ਮੰਗੂ ਹੋ ਗਏ।
ਇਹ ਕੀ ਗੱਲ ਇੱਧਰ ਕਿਉਂ ਨਹੀਂ?
ਤਿੰਨ ਚਾਰ ਮਹੀਨੇ ਹੋ ਗਏ।
ਤੁਹਾਡਾ ਐਮਸੀ ਕੌਣ ਹੈ ਯਾਰ? ਤੁਹਾਡਾ ਐਮਸੀ ਕੌਣ ਹੈ?
ਬਲਦੇਵ ਸਿੰਘ ਜੀ।
ਬਲਦੇਵ ਤੇ ਦੂਜਾ ਹਰੀ ਹਰੀਸ਼।
ਹਾਂ, ਦੂਜਾ ਜੀ ਹਰੀ ਸਿੰਘ। ਹਾਂ।
ਹਰੀ ਸਿੰਗਲਾ ਜੀ।
ਇੱਕ ਹਰੀ ਸਿੰਗਲਾ ਜੀ ਐਮਸੀ ਔਰ ਇੱਕ ਬਲਦੇਵ ਜੀ।
ਹਾਂ, ਬਲਦੇਵ ਜੀ, ਹਾਂ ਹਾਂਜੀ ਹਾਂ, ਉਹਦੇ ਘਰੋਂ ਹੀ ਆ।
ਬਲਦੇਵ ਦੇ ਘਰੋਂ ਨਹੀਂ ਐਮਸੀ?
ਉਹ ਪਤਾ ਹੀ ਨਹੀਂ ਲੈਂਦੇ ਜੀ ਉਹਦਾ।
ਬਲਦੇਵ ਦੇ ਘਰੋਂ ਐਮਸੀ ਹੈ। ਮੈਂ ਉਹ ਐਮਸੀ ਬਾਰੇ ਵੀ ਪੁੱਛਦਾ ਕਿੰਨਾ ਚਿਰ ਹੋ ਗਿਆ।
ਆਹ ਵੇਖ ਲਓ, ਵੇਖੋ ਹਰੇ ਵਾਰੀ ਜਮੇ ਵੇਖੋ ਜੀ ਕੀ ਹਾਲ।
ਆਹ ਦੇਖੋ ਹਾਲ, ਮੱਛਰ ਪਨ ਪਨਾ ਰਹੇ ਹੈ ਔਰ ਇਸ ਤੋਂ ਬਾਅਦ ਫਿਰ ਇੱਥੇ ਡੇਂਗੂ ਫੈਲੂਗਾ, ਕੋਈ ਬਿਮਾਰੀ ਫੈਲੂਗੀ।
ਇਹ ਤੋਂ ਬਾਅਦ ਇਹ ਤੋਂ ਬਾਅਦ ਡੇਂਗੂ ਫੈਲੂਗਾ ਲੂੰਬਾ ਸਾਹਿਬ।
ਆਹ ਵੇਖੋ
ਹਾਂ, ਆਹ ਦੇਖੋ ਲੈ ਯਾਰ, ਇਹ ਤਾਂ ਬਹੁਤ ਮਾੜਾ ਹਾਲ।
ਨਾਲੀਆਂ ਬੰਦ ਆ ਸਰ।
ਨਾਲੀਆਂ ਬੰਦ ਹੋਈਆਂ ਪਈਆਂ ਜੀ, ਬੁਰਾ ਹਾਲ ਹੋਇਆ ਪਿਆ।
ਇਹ ਤੋਂ ਬਾਅਦ ਡੇਂਗੂ ਫੈਲ।
ਹੁਣ ਫਿਰ ਕਾ ਪਰਸੋਂ ਲੱਗੂ ਧਰਨਾ ਪੱਕਾ ਜਾਂ ਨਹੀਂ ਠੀਕ ਹੁੰਦਾ?
ਆ ਪੱਕਾ ਹੀ ਲੱਗਾ ਜੀ ਜੇ ਸਾਡਾ ਨਹੀਂ।
ਚਲੋ ਫਿਰ ਲਾਓ।
ਆਹ ਵੇਖੋ ਗੰਦਗੀ, ਪਰ ਜਿਹੜਾ ਹੁਣ ਵੋਟਾਂ ਲੈਣ ਆ ਗਿਆ ਚੱਥੇ ਸਾਡੇ ਕੋਲੇ, ਅਸੀਂ ਫੈਂਟਾਂਗੇ ਝਾੜੂ ਉਹਨਾਂ ਨੂੰ।
ਕਿਉਂ ਵੀ ਫੈਂਟੋਗੇ? ਜਦੋਂ ਹੁਣ ਵੋਟਾਂ ਲੈਣ ਆ ਗਏ ਫੈਂਟੋਗੇ? ਆਹ ਦੇਖ ਲੈ ਮਾਤਾ, ਆ ਮਾਤਾ ਡਿੱਗਦੀ ਫਿਰਦੀ ਪਾਣੀ 'ਚ ਜਾ ਰਹੀ ਹੈ। ਆ ਸਕੂਲਾਂ 'ਚੋਂ ਉੱਧਰ ਚਲੋ,
ਹਾਂਜੀ, ਆਈ ਜਾਂਦੇ ਆ। ਆਈ ਛੱਡ ਕੇ ਉਹਨੇ ਪੋਤੇ ਨੂੰ ਛੱਡਣ ਚੱਲੀ ਆ, ਪੋਤੇ ਨੂੰ ਛੱਡਣ ਚੱਲੀ ਆ।
ਪੋਤੇ ਨੂੰ ਛੱਡਣ ਚੱਲੀ ਆ ਮਾਤਾ ਪਾਣੀ ਵਿੱਚ ਦੀ, ਦੇਖ ਲਓ ਜੀ। ਗਾਂਹ ਲੈਟਰਿੰਗ ਦੇ ਵਿੱਚ ਦੀ ਸਾਰਾ ਜਾਣਾ ਪੈਣਾ ਯਾਰ। ਫੋਨ ਡਰ ਗਿਆ ਸੀ ਜੀ, ਪਰ ਇਹਨਾਂ ਨੇ ਕਿਹਾ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ ਪੱਤਰਕਾਰ ਨੂੰ। ਨਹੀਂ ਇਹਨੂੰ ਨਾ ਕੱਢੋ, ਇਹਨੂੰ ਨਾ, ਨਹੀਂ ਨਹੀਂ ਇਹਨੂੰ ਨਾ ਕੱਢੋ ਬਈ ਦੀ ਨਾ ਕੋਈ ਨਹੀਂ। ਹਾਂ ਭੈਣ ਮੇਰੀ, ਇਹ ਮਾੜੇ ਖੁੱਲ ਕੇ ਦੱਸ ਕੀ ਗੱਲ ਹੈ?
ਸਾਡੀ
ਪੰਜਾਬ ਦੀ ਸਿੰਘਣੀ ਹੈ, ਸ਼ੇਰਨੀ ਹੈ, ਬੋਲ ਕੀ ਗੱਲ ਹੈ?
ਆ ਸਾਡੀ ਗਲੀ ਦੀ ਕੋਈ ਗੱਲ ਨਹੀਂ ਸੁਣਦਾ ਸੀ, ਇੰਨੀਆਂ ਵੀਡੀਓ ਪਾਤੀਆਂ।
ਆ ਝਾੜੂ ਹੁਣ ਕਾਹਦੇ ਵਾਸਤੇ ਚੱਕਿਆ ਫਿਰ?
ਇਹ ਝਾੜੂ ਨੇ ਸਾਨੂੰ ਜਮਾਂ ਡਬੋਤਾ ਨਾਲੀਆਂ 'ਚ।
ਡਬੋਤਾ ਫਿਰ ਇਸ
ਆਹ ਵੇਲਾ ਪਾਣੀ ਸਾਡੇ ਘਰਾਂ 'ਚ ਵੜੀ ਜਾਂਦਾ, ਘਰਾਂ 'ਚ ਅਸੀਂ ਨਿਕਲਣ ਜੋਗੇ ਨਹੀਂ।
ਫਿਰ ਜਦੋਂ ਹੁਣ ਵੋਟਾਂ ਲੈਣ ਆਉਣਗੇ ਫਿਰ ਆ ਝਾੜੂ ਦਾ ਹੁਣ ਕੀ ਕਰਨਾ?
ਹਾਂ, ਫਿਰ ਇਹ ਝਾੜੂ ਹੀ ਫੇਰਾਂਗੇ ਹੁਣ ਉਹਨਾਂ ਤੇ, ਝਾੜੂਆਂ ਦੀ ਸੇਵਾ ਹੋਣੀ ਆ।
ਝਾੜੂ ਦੀ ਸੇਵਾ ਹੋਊ, ਝਾੜੂ ਨਾਲ ਖੁੱਲੋਗੇ ਉਹਨਾਂ ਨੂੰ?
ਹਾਂ ਹਾਂ, ਝਾੜੂ ਨਾਲ ਖੁੱਲਾਂਗੇ ਹੁਣ ਅਸੀਂ, ਜੇ ਉਹ ਸਾਡੀ ਨਹੀਂ ਸੁਣਦਾ।
ਬਸ ਠੀਕ ਹੈ
ਪੰਜਾਬ ਸਰਕਾਰ, ਪੰਜਾਬ ਸਰਕਾਰ।
ਮੁਰਦਾਬਾਦ। ਸਾਹਿਬ ਜੀ, ਇੱਕ ਹੋਰ ਦੇਖੋ, ਆ ਜਿਹੜਾ ਪਾਣੀ ਹੈ ਇਹ ਸਾਰੇ ਦਾ ਸਾਰਾ ਟੂਟੀਆਂ ਵਿੱਚ ਦੀ ਸਾਡੇ ਆਉਂਦਾ ਹੈ, ਘਰਾਂ 'ਚ ਜਾ ਰਿਹਾ ਹੈ।
ਘਰਾਂ 'ਚ ਜਾ ਰਿਹਾ।